ਅੱਜ ਆਪਾਂ Max fitness ਅੱਜ ਆਏ ਆ ਔਰ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਪਰਿਵਾਰ ਨੂੰ ਮੁਬਾਰਕ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਇਹ ਵੈਂਚਰ ਸਾਡੇ ਬੱਚਿਆਂ ਵਾਸਤੇ ਬਹੁਤ ਕਾਮਯਾਬ ਹੋਵੇ ਔਰ ਸੁਖਰਾਣਾ ਹੋਵੇ। ਉਹ ਜਿਹੜੇ ਵੀ ਨੌਜਵਾਨ ਇੱਥੇ ਆਉਣ, ਉਹ ਵਧੀਆ ਤਰੀਕੇ ਨਾਲ ਵਰਕਆਊਟ ਕਰਕੇ, ਐਕਸਰਸਾਈਜ਼ ਕਰਕੇ ਬਾਹਰ ਜਾਣ ਔਰ ਉਹ ਇੱਕ ਇਨਸਪੀਰੇਸ਼ਨ ਦਾ ਸੋਰਸ ਬਣਨ ਬਾਕੀ ਨੌਜਵਾਨਾਂ ਵਾਸਤੇ। ਅੱਜ ਇਹ ਪ੍ਰੋਫੈਸ਼ਨ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਨੋ ਡਾਊਟ ਇਹ ਆਪਾਂ ਰੋਜ਼ੀ ਰੋਟੀ ਲਈ ਵੀ ਕਮਾਉਂਦੇ ਆ, ਕਿਉਂਕਿ ਇਹ 'ਤੇ ਵੱਡੀ ਇਨਵੈਸਟਮੈਂਟ ਹੁੰਦੀ ਆ, ਪਰ ਕਈ ਪ੍ਰੋਫੈਸ਼ਨ ਐਸੇ ਨੇ ਜਿਹੜੇ ਰੋਜ਼ੀ ਰੋਟੀ ਦੇ ਨਾਲ ਨਾਲ ਉਹਦਾ ਸਮਾਜਿਕ ਇੰਪੈਕਟ, ਸੋਸ਼ਲ ਇੰਪੈਕਟ ਹੁੰਦਾ। ਔਰ ਖਾਸ ਕਰ ਅੱਜ ਜਿਸ ਵਕਤ ਪੰਜਾਬ ਨਸ਼ਿਆਂ ਦੇ ਦੌਰ ਚੋਂ ਨਿਕਲ ਰਿਹਾ ਔਰ ਉਸ ਨਸ਼ਾ ਮੁਕਤੀ ਵਾਸਤੇ ਸਾਰਿਆਂ ਨਾਲੋਂ ਵਧੀਆ ਜਗ੍ਹਾ ਇਹੋ ਹੀ ਆ। ਜਦੋਂ ਨੌਜਵਾਨ ਇੱਥੇ ਆ ਜਾਊਗਾ, ਵਰਕਆਊਟ ਕਰੂਗਾ ਤੇ ਉਹਦੀ ਸੋਚ ਹੀ ਬਦਲ ਜਾਊਗੀ। ਉਹ ਕਦੇ ਸੋਚੇਗਾ ਹੀ ਨਹੀਂ ਕਿ ਮੈਂ ਨਸ਼ਿਆਂ ਦਾ ਵੀ ਗੁਲਾਮ ਹੋਣਾ। So it's a very good profession ਔਰ ਬਹੁਤ ਚੰਗਾ ਲੱਗਾ ਇੱਥੇ ਆ ਕੇ। ਗਗਨ ਜੀ, ਉਹ ਸਾਰਿਆਂ ਨੂੰ ਮਿਲ ਕੇ, ਸਾਰੇ ਪਰਿਵਾਰ ਨੂੰ ਮੁਬਾਰਕ ਆ। ਔਰ ਖਾਸ ਕਰ ਜਿੰਨੀ ਨੌਜਵਾਨ ਪੀੜ੍ਹੀ ਆ, ਇਹ ਇੱਕ ਬਹੁਤ ਵਧੀਆ ਉਪਰਾਲਾ। ਔਰ ਖਾਸ ਕਰ ਅਸੀਂ ਤੇ ਪੰਜਾਬ ਤੇ ਖਿਡਾਰੀਆਂ ਦੀ, ਕ੍ਰਾਂਤੀਕਾਰੀਆਂ ਦੀ, ਭੰਗੜਿਆਂ ਦੀ, ਗਿੱਧਿਆਂ ਦੀ ਇਹ ਧਰਤੀ ਸੀ। ਹੌਲੀ ਹੌਲੀ ਅਸੀਂ ਸਾਰੇ ਹੀ ਸੁੱਕੜ ਕੇ ਰਹਿ ਗਏ ਤੇ ਆਹ ਜਿਸ ਤਰੀਕੇ ਦੀ ਹੁਣ ਫਿਜ਼ੀਕ ਆ ਜਾਂ ਜੋ ਡੀਲ ਡੋਲ ਆ, ਉਹ ਤੇ ਦੇ- ਦੇਖਣ ਨੂੰ ਮਿਲਦਾ ਹੀ ਨਹੀਂ ਹੁਣ, ਹਾਂਜੀ। ਸੋ ਇੱਕ ਵਾਰੀ ਫੇਰ ਦੁਬਾਰਾ ਪੰਜਾਬ ਨੂੰ ਉਸ ਗਰਮਮਈ ਇਤਿਹਾਸ 'ਚ ਲੈ ਕੇ ਜਾਣਾ, ਜਿੱਥੇ ਫੇਰ ਸਾਡਾ ਨੌਜਵਾਨ ਗੱਭਰੂ ਉਸੇ ਤਰੀਕੇ ਦੀ ਉਹਨਾਂ ਦੀ ਬਾਡੀਜ਼ ਹੋਣ, ਸਿਹਤ ਹੋਵੇ, ਡੋਲੇ ਹੋਣ ਔਰ ਖੇਡਾਂ ਦਾ ਉਹ ਪੂਰਾ ਤਿਆਰ ਹੋਵੇ। ਸੋ ਇਹ ਚੀਜ਼ਾਂ ਅਲੋਪ ਹੋ ਰਹੀਆਂ ਸੀ ਪੰਜਾਬ ਦੇ ਵਿੱਚੋਂ ਤੇ ਉਹਨੂੰ ਅੱਜ ਦੁਬਾਰਾ ਮੈਂ ਸਮਝਦਾ ਵੀ Max fitness ਦਾ ਇੱਕ ਬਹੁਤ ਵੱਡਾ ਯੋਗਦਾਨ ਰਹੇਗਾ ਸਾਡੇ ਸਾਰੇ ਏਰੀਏ ਦੇ ਵਿੱਚ ਨੌਜਵਾਨਾਂ ਨੂੰ ਦੁਬਾਰਾ ਲਿਆਉਣ ਲਈ। ਔਰ ਖਾਸ ਕਰ ਜਿਹੜੀ ਸਾਡੀ ਗਵਰਨਮੈਂਟ ਹੈ, ਭਗਵੰਤ ਮਾਨ ਜੀ ਦੀ ਸਰਕਾਰ, ਉਹ ਖੇਡਾਂ ਨੂੰ, ਸਪੋਰਟਸ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਨੇ ਬਲਾਕ ਤੋਂ ਲੈ ਕੇ ਸਟੇਟ ਲੈਵਲ ਤੱਕ। ਸੋ ਜਿੰਨੇ ਖਿਡਾਰੀ, ਜਿੰਨੇ ਸਪੋਰਟਸਮੈਨ ਵੱਧ ਆਉਣਗੇ, ਉਨੀਆਂ ਨੌਕਰੀਆਂ ਵਧੇਰੇ ਮਿਲਣਗੀਆਂ। ਤੁਸੀਂ ਦੇਖਿਆ ਵੀ ਗਿਆਰਾਂ ਖਿਡਾਰੀਆਂ ਨੂੰ ਪੀਸੀਐਸ ਦੀਆਂ ਔਰ ਪਬਲਿਕ ਸਰਵਿਸ ਕਮਿਸ਼ਨ ਦੀਆਂ ਸਰਵਿਸਿਜ਼ ਪੰਜਾਬ ਗੌਰਮੈਂਟ ਵੱਲੋਂ ਦਿੱਤੀਆਂ ਗਈਆਂ ਨੇ। ਜਿਹੜੇ ਬੱਚੇ ਬਾਹਰੋਂ ਖੇਡ ਕੇ ਆਏ ਨੇ, ਭਾਵੇਂ ਜਿੱਤ ਕੇ ਆਇਆ ਜਾਂ ਰਨਰ ਅਪ ਰਿਹਾ, ਉਹਨਾਂ ਨੂੰ ਕਰੋੜਾਂ ਰੁਪਇਆ ਆਨਰੇਰੀਅਮ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਸੋ ਇਹ ਬਹੁਤ ਵਧੀਆ ਪਲੇਟਫਾਰਮ ਹੈ ਸਾਡੇ ਸ਼ਹਿਰ ਦੇ ਵਿੱਚ ਔਰ ਮੈਨੂੰ ਖੁਸ਼ੀ ਆ ਸੁਨੀਲ ਜੀ, ਕੋਈ ਐਸੀ ਮਸ਼ੀਨ ਮੈਨੂੰ ਦੇਖਣ 'ਚ ਨਜ਼ਰ ਨਹੀਂ ਆਈ ਜਿਹੜੀ ਕੋਈ ਇੱਕ ਰਹਿ ਜਾਵੇ। ਸਾਰੀਆਂ ਐਕਸਰਸਾਈਜ਼ਸ ਇਹਨਾਂ ਸਾਰੀਆਂ ਮਸ਼ੀਨਾਂ ਤੇ ਬਖੂਬੀ ਦੇ ਨਾਲ ਹੋ ਸਕਦੀਆਂ ਨੇ। So wish you all the best. ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਹਦਾ ਆਸ਼ੀਰਵਾਦ, ਮਿਹਰ ਔਰ ਕਿਰਪਾ ਇੱਥੇ ਬਣੀ ਰਵੇ। ਨੌਜਵਾਨ ਇੱਥੇ ਆਉਣ, ਨਾਲ ਐਕਸਰਸਾਈਜ਼ ਕਰਨ, ਵਰਕਆਊਟ ਕਰਨ, ਨਾਲ ਮਿਊਜ਼ਿਕ ਸੁਣਨ ਤੇ ਇੱਕ ਨਵਾਂ ਮੈਸੇਜ ਜਿਹੜਾ ਉਹ Max fitness ਤੋਂ ਜਾਵੇ ਤਾਂ ਕਿ ਲੋਕ ਇੱਥੇ ਆ ਕੇ ਇਹਦਾ ਭਰਪੂਰ ਫਾਇਦਾ ਉਠਾਉਣ। ਧੰਨਵਾਦ।
ਦੇਖੋ, ਜਦੋਂ ਅਸੀਂ ਆਪਣੀ ਸੁਸਾਇਟੀ ਨੂੰ ਕੁਝ ਦਿੰਦੇ ਆ ਤੇ ਬੜਾ ਇੱਕ ਮਾਣ ਮਹਿਸੂਸ ਹੁੰਦਾ। ਮੈਂ ਆਪਣੇ ਤੀਹ ਸਾਲ ਦੇ ਜੀਐਸਟੀ ਜਾਂ ਸੇਲ ਟੈਕਸ ਦੇ ਕੈਰੀਅਰ ਵਿੱਚ ਘੱਟੋ ਘੱਟ ਸੌ ਸਟੂਡੈਂਟ ਐਸਾ ਬਣਾਇਆ ਜੀ, ਜਿਹੜਾ ਆਪਣੇ ਸ਼ਹਿਰ ਨੂੰ ਕੋਈ ਨਾ ਕਿਸੇ ਰੂਪ 'ਚ ਸਰਵਿਸ ਦੇ ਰਿਹਾ ਤੇ ਉਹ ਆਪਣੇ ਇੱਕ ਰੁਝਾਨ 'ਚ ਬੈਠੇ ਹੋਏ ਆ। ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਪਤਾ ਕਿ ਮੈਂ ਆਪਣਾ ਜੀਵਨ ਕਿੱਥੇ ਯੂਜ਼ ਕਰਨਾ, ਕਿੱਥੇ ਕਰਨਾ, ਕਿੱਥੇ ਸਰਵਿਸ ਦੇਣੀ ਹੈ, ਤੇ ਉਹਨਾਂ ਕੋਲ ਇੰਨਾ ਵਕਤ ਨਹੀਂ ਮਿਲ- ਮਿਲਦਾ ਕਿ ਉਹ ਕੁਛ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਦੇ ਵਿੱਚ ਜਾ ਸਕਣ। ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਇਹਨਾਂ ਦੇ ਮਾਪਿਓ ਹੈ, ਉਹਨਾਂ ਨੂੰ ਤਾਂ ਆਪਣੀ ਖੁਸ਼ੀ ਹੋਏਗੀ, ਜਿਹੜੇ ਹੋਰ ਰਿਸ਼ਤੇਦਾਰ ਉਹਨਾਂ ਨੂੰ ਵੀ ਖੁਸ਼ੀ ਹੋਏਗੀ, ਜਿਹੜੇ ਯਾਰ ਦੋਸਤ ਉਹਨਾਂ ਨੂੰ ਖੁਸ਼ੀ ਹੋਏਗੀ, ਪਰ ਜਿਹੜੇ ਗੁਰੂ ਦੇ ਚੇਲੇ ਆ ਨਾ ਜੀ ਆ ਮੇਰੇ ਸੁਣੋ, ਜਦੋਂ ਅਸੀਂ ਆਪਣੇ ਹੱਥੋਂ ਦੇ ਬੂਟੇ ਦਰਖਤ ਬਣਦੇ ਵੇਖਦੇ ਆ ਤੇ ਜਿਹੜਾ ਆਪਣੇ ਹਿਰਦੇ ਵਿੱਚ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਨਾ, ਉਹ ਸ਼ਾਇਦ ਤੁਸੀਂ ਮਹਿਸੂਸ ਉਦੋਂ ਹੀ ਕਰ ਸਕਦੇ ਆ ਜਦੋਂ ਅਸੀਂ ਉਸ ਸਟੇਜ ਤੇ ਪੁੱਜਦੇ ਆ। ਮੇਰਾ ਇੱਕ ਮੈਸੇਜ ਹੈ, ਅਸੀਂ ਨਸ਼ੇ ਨੂੰ ਦੂਰ ਕਰਨ ਵਾਸਤੇ ਜਿੱਥੇ ਸਾਡੀ ਸਰਕਾਰ ਇੰਨੇ ਉਪਰਾਲੇ ਕਰ ਰਹੀ ਹੈ, ਇੰਨੇ ਯਤਨ ਕਰ ਰਹੀ ਹੈ, ਮੈਂ ਕਹਿਣਾ ਚਾਹਾਂਗਾ ਇੱਥੇ ਕਿ ਪੁਰਾਣੀਆਂ ਸਰਕਾਰਾਂ ਨੇ ਇਸ ਅਮਲ ਉੱਤੇ ਕੰਮ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਸ਼ਾਇਦ ਉਹਨਾਂ ਨੂੰ ਲੱਗਦਾ ਹੈਗਾ ਵੀ ਇਹ ਨਾਸੂਰ ਹੈ ਜਿਹੜਾ ਕਦੀ ਵੀ ਭਰ ਨਹੀਂ ਸਕਦਾ, ਪਰ ਇਹ ਸਰਕਾਰ ਨੇ ਜਿੱਥੇ ਯਤਨ ਕੀਤੇ ਆ, ਉੱਥੇ ਜਾ ਕੇ ਮੈਂ ਕਹਾਂਗਾ ਕਿ ਉੱਥੇ ਸਾਡੀ ਸੁਸਾਇਟੀ ਦਾ ਬੜਾ ਵੱਡਾ ਫਰਜ਼ ਬਣਦਾ ਜੀ। ਜਿਹੜਾ ਬੰਦਾ ਨਸ਼ਾ ਛੱਡ ਕੇ ਬਾਹਰ ਆ ਰਿਹਾ, ਉਹਦਾ ਸਾਥ ਦਿਓ, ਉਹਨੂੰ ਪੋਜ਼ਿਟਿਵ ਕਰੋ ਜੇ, ਕਿਉਂਕਿ ਉਹਨੂੰ ਅਸੀਂ ਆਪਣੀ ਸੁਸਾਇਟੀ 'ਚ ਤਦੇ ਰਲਾ ਪਾਵਾਂਗੇ ਜੇ ਕਿ ਸਾਨੂੰ ਲੱਗੇਗਾ ਵੀ ਉਹਨੂੰ ਵੀ ਲੱਗੇਗਾ ਵੀ ਸਾਡੇ ਮਗਰ ਜਿਹੜਾ ਸਮਾਜ ਹੈ ਪੂਰਾ, ਉਹਨੂੰ ਤੁਹਾਡੀ ਜ਼ਰੂਰਤ ਹੈ। ਅੱਜ ਜਿਹੜੀਆਂ ਸਾਡੀਆਂ ਚੈਨੀਆਂ ਚ ਚ- ਖਵਾਉਂਦੀਆਂ ਸੀਗੀਆਂ, ਚੋਰੀਆਂ ਡਾਕੇ ਜਿਹੜੇ ਹੁੰਦੇ ਆ, ਇਹ ਉਹਨਾਂ ਦੇ ਕਸੂਰ ਨਾਲੋਂ ਜ਼ਿਆਦਾ ਸੁਸਾਇਟੀ ਦੇ ਦਾ ਕਸੂਰ ਹੈ। ਜਦੋਂ ਕੋਈ ਬੰਦਾ ਡਗਮਗਾਉਂਦਾ ਹੋਏ, ਉਹਦਾ ਸਾਥ ਦਿਓ। ਜਦੋਂ ਤੁਸੀਂ ਪਰਪੱਕ ਹੋਵੋ ਤੇ ਪਰਿਪੂਰਨ ਕਰੋ ਸੁਸਾਇਟੀ ਨੂੰ। ਮੇਰਾ ਆਪਣਾ ਇੱਕ ਸਮਾਜਿਕ ਤੌਰ ਤੇ ਮੇਰੀ ਇੱਕ ਸੋਚ ਰਹਿੰਦੀ ਹੈ ਜੀ ਕਿ ਜੇਕਰ ਅਸੀਂ ਕੁਝ ਸਮਾਜ ਨੂੰ ਦੇ ਪਾਵਾਂਗੇ ਤੇ ਸਮਾਜ ਸਾਨੂੰ ਬਹੁਤ ਕੁਝ ਦੇਗਾ ਜੀ। ਖੁਸ਼ ਰਹੋ ਯਾਰ।
ਮੈਂ ਸੁਨੀਲ ਕੁਮਾਰ, Max fitness ਦਾ ਓਨਰ। ਸੋ ਮੈਂ ਬੇਨਤੀ ਕਰਦਾ, ਪਹਿਲਾਂ ਤਾਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਸਾਰੇ ਮੇਰੇ ਕਹਿਣ ਤੇ ਪੁੱਜੇ ਨੇ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਵੱਧ ਤੋਂ ਵੱਧ ਜਿਮ 'ਚ ਆਓ ਤੇ ਆ ਕੇ ਜਿਮ ਦਾ ਰੂਹਾਨ ਰੂਹਾਨੀਅਤ ਨਾਲ ਦੇਖੋ ਤੇ ਸਾਰੇ ਜਾਣੇ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਕਰੋ ਤੇ ਵਿਜ਼ਿਟ ਕਰਕੇ ਸਾਰੀ ਮੁਆਇਨਾ ਲਓ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵੀ ਹਾਂ ਵੀ ਕੀ ਹਿਸਾਬ ਦਾ ਵਾ। ਸੋ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਕਲਾਇੰਟ ਸਾਡੇ ਨਾਲ ਜੁੜਨ, ਪੁਰਾਣੇ ਵੀ ਜੁੜਨ, ਨਵੇਂ ਤੇ ਬਹੁਤ ਹੀ ਜ਼ਿਆਦਾ ਜੁੜ ਰਹੇ ਆ, ਸੋ ਪੁਰਾਣੇ ਵੀ ਆਉਣ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਦਿੱਤੇ ਜਾ ਰਹੇ ਜਿਮ ਵਿੱਚ ਅੱਜ?
ਕਿਹੜੇ ਕਿਹੜੇ ਬੈਨੀਫਿਟ ਜਿਹੜੇ ਜਿਮ 'ਚ?
ਸਾਰਾ ਕੁਝ ਆਪਣੀ ਪਰਸਨਲ ਡਾਈਟ ਵਗੈਰਾ ਸਾਰਾ ਕੁਝ ਇੱਕ ਪ੍ਰੋਪਰ ਵੇ ਨਾਲ ਸਾਰਾ ਕੁਝ ਸਮਝਾਇਆ ਜਾਏਗਾ। ਹਰ ਇੱਕ ਚੀਜ਼ ਨੂੰ ਮਾਇਨੇ ਰੱਖਿਆ ਜਾਏਗਾ, ਹਰ ਇੱਕ ਚੀਜ਼ ਦੇ ਤਰੀਕੇ ਨਾਲ ਚਲਿਆ ਜਾਏਗਾ ਸਾਰਾ ਕੁਛ। ਫਿਲਹਾਲ ਤੇ ਹਾਂਜੀ, ਮੈਂ ਤਾਂ ਕਹਿਣਾ ਜਿਹੜੇ ਨੌਜਵਾਨ ਤੇ ਜਿਹੜੀ ਅੱਜ ਕੱਲ੍ਹ ਜ਼ਿਆਦਾ ਹੀ ਸੋਚ ਜਾ ਰਹੀ ਹੈ ਨਸ਼ਿਆਂ ਵਿਰੁੱਧ, ਉਹ ਸਾਰੇ ਆਉਣ ਇੱਧਰ, ਇੱਕ ਵਾਰੀ ਜਿੰਮ ਆ ਕੇ ਦੇਖਣ, ਜੁਆਇਨ ਕਰਨ। ਨਸ਼ਿਆਂ 'ਚ ਕੁਛ ਨਹੀਂ ਰੱਖਿਆ ਹੈਗਾ, ਆਪਣੇ ਆਪ 'ਚ ਸਾਰਾ ਸਿਸਟਮ, ਆਪਣੀ ਬੋਡੀ ਸ਼ੋਡੀ ਬਣਾਓ। ਇਸ ਤੋਂ ਬਾਅਦ ਕੁਛ ਨਹੀਂ ਕਹਿਣਾ ਮੈਂ ਵੀ ਆਪਣਾ ਆ ਕੇ ਜਿੰਮ ਨੂੰ ਜੁਆਇਨ ਕਰੋ। ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ, ਮੈਕਸ ਫਿਟਨੈਸ ਵੱਲੋਂ ਧੰਨਵਾਦ। ਐਂਡ
ਭਾਈ, ਜਿਸ ਤਰ੍ਹਾਂ ਕੋਈ ਨੌਜਵਾਨ ਬੱਚਾ ਜ਼ਰੂਰਤਮੰਦ ਬੱਚਾ ਵਾ ਔਰ ਉਹਨੂੰ ਸ਼ੌਂਕ ਹੈ ਕਿ ਮੈਂ ਕੁਝ ਬਣਨਾ, ਕੁਝ ਕਰਨਾ ਵਾ, ਉਹਦੇ ਵਾਸਤੇ ਕੋਈ ਉਪਰਾਲਾ ਹੈ ਤੁਹਾਡੇ ਵੱਲੋਂ?
ਉਹਦੇ ਵਾਸਤੇ ਪੂਰੀ ਹੈਲਪ ਕੀਤੀ ਜਾਏਗੀ। ਉਹਦੇ ਨੌਜਵਾਨ ਜੇ ਬੰਦਾ ਆ ਕੇ ਸਾਡੇ ਜਿਮ 'ਚ ਆਏ, ਸਾਨੂੰ ਆ ਕੇ ਪਰਸਨ ਮਿਲੇ, ਉਹਦੀ ਪੂਰੀ ਮਦਦ ਕੀਤੀ ਜਾਏਗੀ, ਉਹਨੂੰ ਪੂਰਾ ਡਿਸਕਾਊਂਟ ਦਿੱਤਾ ਜਾਏਗਾ। ਵੱਧ ਤੋਂ ਵੱਧ ਉਹਨਾਂ ਆਪਾਂ ਕੋਆਪਰੇਟ ਕਰਾਂਗੇ, ਕੋਈ ਗੱਲ ਨਹੀਂ। Welcome ਆ, ਹਰ ਇੱਕ ਬੱਚੇ ਦਾ welcome ਹੈ।
ਕਿਉਂਕਿ ਸ਼ੌਂਕ ਹੁੰਦਾ ਵਾ, ਕਈ ਪੈਸੇ ਦਾ ਪ੍ਰੋਬਲਮ ਆਈ ਨਹੀਂ ਬੰਦਾ ਘਰ
ਪੈਸੇ ਦਾ ਕੋਈ ਇਸ਼ੂ ਨਾ, ਆਪਾਂ ਕਹਿੰਦੇ ਵੀ ਹਾਂ ਵੀ ਬੱਚਾ ਆਏ ਸਾਡੇ ਕੋਲ, ਸਾਡੇ ਨਾਲ ਜੁੜੇ, ਨਸ਼ਿਆਂ ਤੋਂ ਦੂਰ ਰਹੇ, ਬਸ ਸਾਡੇ ਨਾਲ ਜੁੜੇ ਇੱਕ ਵਾਰੀ, ਆਪਾਂ ਉਹਦੀ ਪੂਰੀ ਹੈਲਪ ਕਰਾਂਗੇ।